ਮਿੱਤਰੋ ਫੇਰ ਆ ਰਿਹਾ ਤੇ ਉਦਾਂ ਹੀ ਗੱਲਾਂ ਹੀਰੇ ਬੱਟ ਹੁਣੀ, ਸ਼ੀਲੂ ਹੁਣੀ ਕਮਾਲਾਂ ਕਰਨਗੇ। ਇਸ ਵਾਰ ਦੇਖਦੇ ਆਂ ਵੀ ਸਰਹਾਲਾ ਰਣੂਆਂ ਹੀ ਲਗਾਤਾਰ ਜਿੱਤੂਗੀ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਅੱਜ ਵੀ ਮੈਂ ਕਹਾਂ ਵੀ ਕਮਾਲਾਂ ਹੋਣਗੀਆਂ। ਪੰਜਾਬ 'ਚ ਧੱਕ ਹਰ ਦਿਨ ਹੀ, ਹਰ ਰੋਜ਼ ਹੀ ਮਿੱਤਰੋ ਪੈਂਦੀ ਰਹਿਣੀ ਆ। ਜਿੰਨਾ ਟਾਈਮ ਪੂਰੇ ਤਗੜੇ ਪਲੇਅਰ ਨਹੀਂ ਪਹੁੰਚਦੇ, ਉਦੋਂ ਤੱਕ ਗੱਲਾਂ ਲੱਗਣਗੀਆਂ ਹੀ ਆ ਟਿਕਾਣੇ। ਪਰ ਮਿੱਤਰੋ, ਅੱਜ ਕੱਲ੍ਹ ਵੀ ਜੋ ਮੈਚ ਇਦਾਂ ਹੀ ਹੁੰਦੇ ਰਹਿਣੇ ਆ। ਪੰਜਾਬ ਦੀ ਧਰਤੀ ਆ, ਇੱਥੇ ਕਬੱਡੀ ਨੂੰ ਲੋਕ ਮਨਾਂ ਮੂੰਹੀਂ ਪਿਆਰ ਕਰਦੇ ਆ। ਸੋ ਮਾਝੇ ਇਲਾਕੇ 'ਚ ਮੈਚ ਚੱਲਦੇ ਰਹਿੰਦੇ ਆ, ਪਰ ਅੱਜ ਪੰਜਾਬ 'ਚ ਮਾਲਵੇ ਇਲਾਕੇ 'ਚ ਵੀ ਆ, ਲੁਬਿਆਣੀ ਵਾਲੀ ਦੇ ਵਿੱਚ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ 'ਚ ਮਿੱਤਰੋ ਅੱਜ ਓਪਨ ਦਾ ਟੂਰਨਾਮੈਂਟ ਆ। ਤਿੰਨ ਖਿਡਾਰੀ ਬਾਹਰੋਂ ਆ, 71,000 ਪਹਿਲਾ ਇਨਾਮ ਤੇ ਦੂਜਾ ਇਨਾਮ 61,000 ਆ ਤੇ ਬੈਸਟਾਂ ਨੂੰ ਮਿੱਤਰੋ 11-11 ਹਜ਼ਾਰ ਆ। ਮਾਲਵਾ ਮਹਿਣਾ ਦੀ ਟੀਮ ਤੇ ਗੁਰਦਾਸਪੁਰ ਲਾਇਨਜ਼ ਪੀਤੂ ਕੋਟੜੇ ਹੁਣਿਆਂ ਦੀ ਜੋ ਹੈ ਟੀਮ ਆ ਮਿੱਤਰੋ। ਇੱਥੇ ਦੋਦੇ ਵਾਲਾ ਸੰਦੀਪ ਵੀ ਅੱਜ ਖੇਡ ਸਕਦਾ ਉਹ, ਕਿਉਂਕਿ ਪੰਜਾਬ ਹੀ ਆ, ਮਿਹਨਤ ਕਰ ਰਿਹਾ ਤੇ ਉਮੀਦ ਆ ਵੀ ਅੱਜ ਪੱਕਾ ਹੀ ਖੇਡੂਗਾ ਇੱਥੇ ਵੰਦ ਡੋਡ ਵਾਲਾ ਸੋਨਾ ਹੂ ਨਾਲ। ਸੋ ਵੰਦ ਡੋਡ ਦੀ ਟੀਮ ਜਾਂ ਦੋਦੇ ਦੀ ਟੀਮ ਦੇ ਵਾਲਾ ਸੰਦੀਪ ਅੱਜ ਕਮਾਲਾਂ ਕਰ ਸਕਦਾ। 365 ਤੇ ਮਿੱਤਰੋ ਲਾਈਵ ਚੱਲੂਗਾ। ਸੂਰੇ ਵਾਲੀਆ ਗਗਨ ਵੀ ਹੋ ਸਕਦਾ, ਕਿਉਂਕਿ ਉਹ ਪੰਜਾਬ 'ਚ ਆ ਮਿੱਤਰੋ ਮੁੰਡੇ ਤੇ ਉਹ ਪੰਜਾਬ 'ਚ ਮਿਹਨਤ ਕਰ ਰਹੇ ਆ ਆਉਣ ਵਾਲੇ ਸੀਜ਼ਨ ਲਈ। ਇਹ ਟੂਰਨਾਮੈਂਟ ਟੌਪ ਦਾ, ਪਰ ਪਿੰਡ ਕੋਟਲੀ ਨਸੀਰ ਖਾਂ ਦੇ ਵਿੱਚ ਅੱਜ ਵੱਡਾ ਸ਼ੋਅ ਮੈਚ ਆ ਮਿੱਤਰੋ। ਗੱਗੀ ਖੀਰਾਂ ਵਾਲ ਦੀ ਟੀਮ ਤੇ ਫਰੰਦੀਪੁਰੀਏ ਗੋਪੀ ਦੀ ਟੀਮ ਆ। ਦੋਨੇ ਟੀਮਾਂ ਦੇ ਦਰਮਿਆਨ ਅੱਜ ਵੱਡਾ ਸ਼ੋਅ ਮੈਚ ਹੋਣਾ। ਸੋਨੂ ਗੁੱਜਰ ਹੋਣੀ ਮਿੱਤਰੋ ਗੱਗੀ ਟੌਪ ਦੇ ਮੱਲ ਨਾਲ, ਰਵੀ ਬੁਰਜ ਲਿੱਟਾਂ ਵਾਲਾ, ਸੁਨੀਲ ਦਸਾਂਝਾਂ ਵਾਲਾ, ਸ਼ਕਤੀਮਾਨ ਸੰਘਵਾਲ ਵਾਲਾ ਮਿੱਤਰੋ, ਏਕਮ ਫਤਿਹਪੁਰੀਆ, ਜੁਗਰਾਜ ਹੋ ਗਿਆ, ਬੱਬਾ ਹੋ ਗਿਆ, ਸੁੱਖਾ ਭੰਗਾਲਾਂ ਵਾਲਾ, ਟੌਪ ਦੀ ਟੀਮ ਮਿੱਤਰੋ ਤੁਹਾਨੂੰ ਦੇਖਣ ਨੂੰ ਮਿਲਣੀ ਆ। ਸੋ ਅੱਜ ਵੱਡਾ ਸ਼ੋਅ ਮੈਚ ਇੱਧਰ ਆ ਪੰਜਾਬ 7 ਟੀਵੀ ਤੇ, ਅਫੀਸ਼ੀਅਲ ਵੈਬਸਾਈਟ ਤੇ ਤੁਸੀਂ ਲਾਈਵ ਦਾ ਆਨੰਦ ਵੀ ਮਾਣ ਸਕਦੇ ਹੋ। ਸੋ ਇਹ ਵੀ ਟੂਰਨਾਮੈਂਟ ਟੌਪ ਦਾ, ਇਹ ਵੀ ਕੱਪ ਮਿੱਤਰੋ ਅੱਜ ਸਿਰੇ ਦਾ ਹੋਣਾ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀਗੀ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ। ਬਾਕੀ Canada ਦਾ ਮੇਲਾ ਪੁੱਛੀ ਜਾਂਦੇ ਆ, 2-3 ਦਿਨਾਂ ਬਾਅਦ Canada ਦਾ ਕੱਪ ਮਿੱਤਰੋ ਫੇਰ ਆ ਰਿਹਾ ਤੇ ਉਦਾਂ ਹੀ ਗੱਲਾਂ ਹੀਰੇ ਬੱਟ ਹੁਣੀ, ਸ਼ੀਲੂ ਹੁਣੀ ਕਮਾਲਾਂ ਕਰਨਗੇ। ਇਸ ਵਾਰ ਦੇਖਦੇ ਆਂ ਵੀ ਸਰਹਾਲਾ ਰਣੂਆਂ ਹੀ ਲਗਾਤਾਰ ਜਿੱਤੂਗੀ ਜਾਂ ਹੋਰ ਕੋਈ ਟੀਮ ਬਾਜੀ ਮਾਰਦੀ ਆ, ਇਹ ਵੀ ਦੇਖਦੇ ਆ ਮਿੱਤਰੋ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।